ਜਿਹੜੇ ਅੱਜਕੱਲ੍ਹ ਸਾਈਬਰ ਠਾਕ ਬੈਠੇ ਹਨ ਉਹ ਕੋਈ ਨਾ ਕੋਈ ਰਸਤਾ ਲੱਭ ਲੈਨੇ ਜਿਸ ਨਾਲ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਲੱਗਣਗੇ ਇਸੇ ਤਰ੍ਹਾਂ ਦੀ ਅੱਜ ਤੱਕ तकरीबन 5-6 ਪੇਲਾਂ ਇਹੋ ਹੀ ਠਾਕੇ ਜਿਹੜਾ ਲੋਕਾਂ ਨਾਲ ਲਗਾਤਾਰ ਠੱਗੀ ਮਾਰ ਰਿਹਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਵੱਲੋਂ ਸੀਪੀ ਸਾਹਿਬ ਨੂੰ ਜਿਹੜਾ ਸਾਈਬਰ ਠਾਕ ਹੈ ਜਿਹੜਾ ਲਗਾਤਾਰ ਆਨਲਾਈਨ ਠੱਗੀ ਮਾਰ ਰਿਹਾ ਉਹਦੇ ਖਿਲਾਫ ਅਸੀਂ ਸੀਪੀ ਸਾਹ ਨੂੰ ਤਰਕਾਸ ਦੇਣਾ ਹੈ ਕਿ ਉਹਦੇ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਇਹ ਜਿਹੜਾ ਸਾਈਬਰ ਠੱਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਸਹੂਲਤ ਵਾਸਤੇ ਜਿਹੜੀਆਂ ਸਲਾਮਾਂ ਬਣਾਇਆ ਗਈਆਂ ਸੰਗਤਾਂ ਦੀ ਸਹੂਲਤ ਵਾਸਤੇ ਹੀ ਆਨਲਾਈਨ ਕੀਤੀਆਂ ਗਈਆਂ ਪਰੰਤੂ ਜਿਹੜੇ ਅੱਜਕੱਲ ਸਾਈਬਰ ਠੱਗ ਬੈਠੇ ਹਨ ਉਹ ਕੋਈ ਨਾ ਕੋਈ ਰਸਤਾ ਲੱਭ ਲੈਂਦੇ ਜਿਸ ਨਾਲ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਸਕਣ ਇਸੇ ਤਰ੍ਹਾਂ ਦੀ ਅੱਜ ਤੋਂ तकरीबन 5-6 ਪਹਿਲਾਂ ਇਹੋ ਹੀ ਠੱਗ ਜਿਹੜਾ ਲੋਕਾਂ ਨਾਲ ਲਗਾਤਾਰ ਠੱਗੀ ਮਾਰ ਰਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨ ਜੋਗ ਪ੍ਰਧਾਨ ਸਾਹਿਬ ਨੇ ਸਾ ਸਾਡੇ ਇੰਟਰਨੈਟ ਵਿਭਾਗ ਨੇ ਉਹਦੀ ਜੜੀ ਵੈਬਸਾਈਟ ਉਹਨੇ ਬਣਾਈ ਹੋ, ਬੰਦ ਕਰਵਾਈ। ਪਰੰਤੂ ਉਹਦੇ باوجود ਆ 2-3 ਦਿਨਾਂ ਤੋਂ ਲਗਾਤਾਰ ਫੇਰ ਸਾਨੂੰ ਉਹਦੇ ਖਿਲਾਫ ਜਿਹੜੀਆਂ ਸੰਗਤਾਂ ਦੀਆਂ ਕੰਪਲੇਂਟ ਆ ਰਹੀਆਂ ਕਿ ਉਹ ਫੇਰ ਠੱਗੀ ਮਾਰ ਰਿਹਾ। ਉਹਦੇ ਖਿਲਾਫ ਅਸੀਂ ਅੱਜ ਸੀਪੀ ਸਾਹਿਬ ਨੂੰ ਅ ਅਰਜ਼ੀ ਦਿੱਤੀ ਹੈ ਕਿ ਉਹਤੇ ਤੁਰੰਤ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੀਆਂ ਸੰਗਤਾਂ ਆਉਂਦੀਆਂ ਉਹਨਾਂ ਦੇ ਮਨਾਂ ਨੂੰ, ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਸੀਪੀ ਸਾਹਿਬ ਨੂੰ ਕੀ ਵਿਸ਼ਵਾਸ ਦਿਵਾਇਆ ਗਿਆ ਸੀ ਸੀਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਤੁਰੰਤ ਉੱਤੇ ਪਰਚਾ ਕਰਕੇ ਤੇ ਉਹਨੂੰ ਬੰਦੇ ਨੂੰ ਟ੍ਰੇਸ ਕੀਤਾ ਜਾਊਗਾ ਤੇ ਉੱਤੇ ਬਣਦੀ ਤੁਰੰਤ ਕਾਰਵਾਈ ਕੀਤੀ ਜਾਊਗੀ ਤੇ ਮੇਰੀ ਜਿੱਥੇ ਸੀਪੀ ਸਾਹਿਬ ਨੂੰ ਅਹੀਂ ਜਿੱਥੇ ਦਰਖਾਸਤ ਦਿੱਤੀ ਉਹਤੇ ਮੈਂ ਸੰਗਤਾਂ ਨੂੰ ਬੇਨਤੀ ਵੀ ਕਰਦਾ ਤੇ ਅਪੀਲ ਵੀ ਕਰਦਾ ਕਿ ਕਿਰਪਾ ਕਰਕੇ ਜਿਹੜੀਆਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਆਪਣੀਆਂ ਵੈੱਬਸਾਈਟੀਆਂ ਕੇਵਲ ਤੇ ਕੇਵਲ ਉੱਤੇ ਹੀ ਕਮਰਾ ਬੁੱਕ ਕੀਤਾ ਜਾਵੇ ਜਿਹੜੀ ਇਹੋ ਸਿੱਟ ਸਾਈਬਰ ਠੱਗ ਗਿਆ ਉਹਨਾਂ ਨੂੰ ਕਿਸੇ ਕੇਸਾਂ ਦੇ ਕੋਈ ਨਾ ਬੁਕਿੰਗ ਵੀ ਜਾਵੇ ਤੇ ਨਾ ਹੀ ਉਹਨਾਂ ਨੂੰ ਕੋਈ ਪੇਮੈਂਟ ਦਿੱਤੀ ਜਾਵੇ। ਨਹੀਂ ਪਹਿਲਾਂ ਵੀ ਸ਼ਿਕਾਇਤ ਦਿੱਤੀ ਗਈ ਸੀ ਜੀ ਤੇ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ। ਕਿ ਅੱਜ ਤੋਂ 5-6 ਮਹੀਨੇ ਪਹਿਲਾਂ ਇੱਕ ਜੰਮੂ ਦੀ ਕੁੜੀ ਨਾ ਵੀ ਠੱਗੀ ਵਜੀ ਸੀ। ਇੱਕ ਅਮਰੀਕਾ ਤੋਂ ਐਨ ਆਰ ਆਈ ਮੁੰਡਾ ਆਇਆ ਸੀ। ਉਹ ਉਹਦੇ ਨਾਲ ਵੀ ਠੱਗੀ ਵਜੀ। ਜਿਹੜੀ ਤਕਰੀਬਨ ਪਹਿਲਾਂ 5-6 ਮਹੀਨੇ ਪਹਿਲਾਂ ਕੰਪਲੇਂਟ ਅਸੀਂ ਦਿੱਤੀ ਉਹਤੇ ਤਕਰੀਬਨ ਕੋਈ ਗਾਵਰਨ ਨਹੀਂ ਕਾਰਵਾਈ ਨਹੀਂ ਹੋਈ ਪੁਲਿਸ ਪ੍ਰਸ਼ਾਸਨ ਵੱਲੋਂ। ਪਰੰਤੂ ਫਿਰ ਵੀ ਅੱਜ ਅਸੀਂ ਏ ਸੀ ਪੀ ਸਾਹਿਬ ਉਦੋਂ ਰੰਧਾਵਾ ਸਾਹਿਬ ਤੇ ਡਿਪੂ ਲਰਸਾਵੰਦੇ ਸੀ। ਹੁਣ ਅੱਜਕੱਲ ਜਿਹੜੇ ਆ ਢਿੱਲੋਂ ਸਾਹਿਬ ਆਏ ਉਹਨਾਂ ਨੇ ਅਸੀਂ ਦੁਬਾਰਾ ਕੰਪਲੇਨ ਕੀਤੀ ਐ ਸਾਈਬਰ ਠੱਗ ਹੋਈ ਐ ਸੇਮ ਹੀ ਉਹਨੇ ਫੋਟੋਆਂ ਲਾਈਆਂ ਸੇਮ ਹੀ ਉਹ ਫੋਟੋ ਲਾ ਕੇ ਉਹ ਜਿਹੜਾ ਸਾਈਬਰ ਠੱਗੀ ਮਾਰਦਾ ਪਰੰਤੂ ਅਜੇ ਤੱਕ ਬੰਦਾ ਡਰੇਸ ਨਹੀਂ ਹੋ ਸਕਿਆ